ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਸਿੰਘ Tractor Mela YouTube channel ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਜੀ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲੀ ਆ। ਅੱਜ ਅਸੀਂ ਤੁਹਾਡੇ ਲਈ ਜੋ ਜ਼ਮੀਨ ਲੈ ਕੇ ਆਏ ਆ, ਇਹ ਉਹ ਭਰਾਵਾਂ ਦੀ ਫਰਮਾਇਸ਼ ਦੇ ਉੱਤੇ ਜ਼ਮੀਨ ਲੈ ਕੇ ਆਏ ਆ ਜਿਹੜੇ ਭਰਾ ਕਹਿੰਦੇ ਸਾਨੂੰ ਯਾਰ ਮੋਟਰ ਕਨੈਕਸ਼ਨ ਚਾਹੀਦਾ, ਬਹੁਤ ਜ਼ਿਆਦਾ ਜ਼ਰੂਰਤ ਆ, ਪਰ ਜ਼ਮੀਨ ਘੱਟ ਦੇ ਵਿੱਚ ਹੋਵੇ ਤਾਂ ਕਿ ਅਸੀਂ ਇਹ ਕਨੈਕਸ਼ਨ ਆਪਦਾ ਹਨਾ ਏਰੀਏ 'ਚ ਲਿਜਾ ਕੇ ਬਾਅਦ 'ਚ ਜ਼ਮੀਨ ਸੇਲ ਕਰ ਦਈਏ, ਜਾਂ ਕੋਈ ਘੱਟ ਜ਼ਮੀਨ 'ਚ ਅਸੀਂ ਕਨੈਕਸ਼ਨ ਖਰੀਦ ਕੇ ਵੀ ਆਪਦਾ ਹਨਾ ਵੀ ਨਾਲ ਆਪਦਾ ਵਾਹਣ ਵੀ ਪਕਾ ਲਿਆ ਕਰਾਂਗੇ। ਤੇ ਤਾਂ ਕਰਕੇ ਅੱਜ ਜਿਹੜੀ ਜ਼ਮੀਨ ਤੁਹਾਨੂੰ ਲੈ ਕੇ ਆਏ ਜਾਂ ਮੋਟਰ ਕਨੈਕਸ਼ਨ ਲੈ ਕੇ ਆਏ, ਬਹੁਤ ਹੀ ਘੱਟ ਜ਼ਮੀਨ ਦੇ ਉੱਪਰ ਇਹ ਮੋਟਰ ਕਨੈਕਸ਼ਨ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਠੀਕ ਹੈ ਜੀ, ਸਾਰੀ ਜਾਣਕਾਰੀ ਇਸੇ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਜਾਊਗੀ ਕੀ ਰੇਟ ਹੈ ਜੀ, ਕਿੰਨੇ ਵਾਹਣ ਦੇ ਵਿੱਚ ਮੋਟਰ ਕਨੈਕਸ਼ਨ ਦੇਖਣ ਨੂੰ ਮਿਲੂਗਾ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਜਿਹੜੇ ਏਰੀਏ 'ਚ ਤੁਸੀਂ ਜ਼ਮੀਨ ਖਰੀਦਣਾ ਚਾਹੁੰਦੇ ਹੋ। ਤੇ ਜੇਕਰ ਤੁਸੀਂ ਕੋਈ ਆਪਣੀ ਐਡ ਕਰਵਾਉਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਉੱਪਰ ਤਾਂ ਉਹਦੇ ਲਈ ਸਾਡਾ WhatsApp number ਹੈ ਜਿਹੜਾ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਤੁਹਾਡੀ ਸਕਰੀਨ ਤੇ ਵੀ ਚਲਾ ਦਿੱਤਾ ਗਿਆ। ਇਹ ਨੰਬਰ ਤੇ ਤੁਸੀਂ ਆਪਣੀ ਜ਼ਮੀਨ ਦੀ ਫੋਨ ਨੂੰ ਟੇਢਾ ਕਰਕੇ ਪੰਜ ਤੋਂ ਛੇ ਮਿੰਟਾਂ ਦੀ ਵੀਡੀਓ ਬਣਾਉਣੀ ਆ, ਸਾਰਾ ਕੁਝ ਦਿਖਾਉਣਾ ਵੀਡੀਓ ਦੇ ਵਿੱਚ, ਯਾਨੀ ਕਿ ਰਸਤਾ ਕਿਹੋ ਜਿਹਾ ਜਾਂਦਾ, ਪਾਣੀ ਦਾ ਕੀ ਸਾਧਨ ਹੈ, ਜ਼ਮੀਨ ਕਿਹੋ ਜਿਹੀ ਹੈ, ਹਰ ਇੱਕ ਚੀਜ਼ ਪ੍ਰੋਪਰ ਦਿਖਾ ਕੇ ਸਾਨੂੰ ਉਹਦੀ ਵੀਡੀਓ ਭੇਜ ਦੇਣੀ ਹੈ। ਉਦੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਸਾਡੇ ਚੈਨਲ ਦੇ ਉੱਪਰ ਲਗਾ ਦਿੱਤੀ ਜਾਊਗੀ। ਤੇ ਹੁਣ ਕਰਦੇ ਹਾਂ ਆਪਾਂ ਜਿਹੜੀ ਖਾਤਰ ਆਪਾਂ ਵੀਡੀਓ ਚਲਾਈ ਹੈ, ਮੇਨ ਆਪਣੇ ਟੌਪਿਕ ਬਾਰੇ ਗੱਲ। ਅੱਜ ਜਿਹੜੀ ਆਪਣੇ ਕੋਲੇ ਜ਼ਮੀਨ ਆਈ ਹੈ ਜੀ, ਆਪਣੇ ਕੋਲੇ ਦੋ ਕਿੱਲੇ ਜ਼ਮੀਨ ਆਈ ਹੈ ਤੇ ਦੋਨੇ ਕਿੱਲੇ ਮੇਰੇ ਪਿੱਛੇ ਦੇਖ ਸਕਦੇ ਹੋ, ਜਮਾ ਸੇਮ ਇਹੀ ਜ਼ਮੀਨ ਹੈ ਜੀ। ਤੇ ਇੱਕ ਕਿੱਲੇ ਦੇ ਵਿੱਚ ਪਪੂਲਰ ਲੱਗਿਆ ਹੋਇਆ ਜਿਹਨੂੰ ਦੋ ਸਾਲ ਹੋ ਚੁੱਕੇ ਨੇ। ਇੱਕ ਕਿੱਲੇ ਦਾ ਲਿੰਕ ਰੋਡ ਦਾ ਫਰੰਟ ਹੈ, ਜਿਹੜੇ ਰੋਡ ਦੇ ਉੱਪਰ ਅਸੀਂ ਖੜੇ ਆ ਇਸੇ ਰੋਡ ਲਿੰਕ ਰੋਡ ਦਾ ਫਰੰਟ ਹੈ। ਪਿੱਛੇ ਤੁਸੀਂ ਪਪੂਲਰ ਵਾਲੇ ਖੇਤ ਵਿੱਚ ਮੋਟਰ ਕਨੈਕਸ਼ਨ ਲੱਗਿਆ ਹੋਇਆ ਦੇਖ ਸਕਦੇ ਹੋ। ਇਹ ਪ੍ਰੋਪਰ ਦੋ ਕਿੱਲੇ ਨੇ ਜੀ ਤੇ ਆਪਦੀ ਮੋਟਰ ਹੈ, ਕਿਸੇ ਨਾਲ ਕਿਸੇ ਦਾ ਕੋਈ ਸਾਂਝੇ ਖਾਤੇ ਵਾਲਾ ਰੌਲਾ ਨਹੀਂ, ਕਿਸੇ ਨਾਲ ਕੋਈ ਮੋਟਰ ਦਾ ਰੌਲਾ ਨਹੀਂ, ਸਾਲਮ ਮੋਟਰ ਹੈ, ਦੋਨੇ ਕਿੱਲੇ ਆਪਦੇ ਆ। ਜੇਕਰ ਤੁਸੀਂ ਇਹ ਖਰੀਦਣਾ ਚਾਹੁੰਦੇ ਹੋ ਤਾਂ ਡਿਮਾਂਡ ਦੀ ਆਪਾਂ ਗੱਲ ਕਰ ਲੈਂਦੇ ਆ। ਚਾਲੀ ਲੱਖ ਰੁਪਇਆ ਡਿਮਾਂਡ ਪਰ ਏਕੜ ਦੇ ਹਿਸਾਬ ਨਾਲ ਰੱਖੀ ਗਈ ਹੈ ਜੀ। ਜੇਕਰ ਕੋਈ ਵੀ ਵੀਰ ਇਹਨਾਂ ਨੂੰ ਵਾਹਣ ਨੂੰ ਖਰੀਦਣਾ ਚਾਹੁੰਦਾ, ਜ਼ਮੀਨ ਨੂੰ ਖਰੀਦਣਾ ਚਾਹੁੰਦਾ, ਤਾਂ ਤੁਸੀਂ ਨੰਬਰ ਨੋਟ ਕਰ ਸਕਦੇ ਹੋ। ਤੁਹਾਡੀ ਸਕਰੀਨ ਦੇ ਉੱਪਰ ਜਿਹੜਾ ਨੰਬਰ ਫਲੈਸ਼ ਕਰ ਦਿੱਤੇ ਗਏ ਨੇ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰਕੇ ਇਹ ਜ਼ਮੀਨ ਹੈ ਜਿਹੜੇ ਤੁਸੀਂ ਖਰੀਦ ਸਕਦੇ ਹੋ। ਬਾਕੀ ਬਿਲਕੁਲ ਓਕੇ ਜ਼ਮੀਨ ਹੈ ਜੀ, ਕਿਸੇ ਨਾਲ ਕੋਈ ਰੌਲਾ ਰੱਪਾ ਨਹੀਂ, ਕਿਸੇ ਨਾਲ ਕੋਈ ਦਿੱਕਤ ਨਹੀਂ। ਤੇ ਵਾਹਣ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਜੀ, ਕਿੱਲਾ ਕੁ ਤੁਸੀਂ ਦੇਖ ਲਓ, ਰੋਡ ਦਾ ਲਿੰਕ ਰੋਡ ਦਾ ਫਰੰਟ ਹੈ। ਕਿੱਲੇ 'ਚ ਦੋ ਸਾਲ ਦਾ ਪਪੂਲਰ ਲੱਗਿਆ ਹੋਇਆ, ਪਪੂਲਰ ਵਾਲੇ ਕਿੱਲੇ ਦੇ ਵਿੱਚ ਹੀ ਮੋਟਰ ਕਨੈਕਸ਼ਨ ਲੱਗਿਆ ਹੋਇਆ ਤੇ ਬਿਲਕੁਲ ਓਕੇ ਹੈ ਜੀ ਸਾਰਾ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨਾਲ ਬਣੇ ਰਹੋ ਤੇ ਹੋਰ ਵੀ ਘੈਂਟ ਘੈਂਟ ਵੀਡੀਓ ਲੈ ਕੇ ਤੁਹਾਡੇ ਦਰਮਿਆਨ ਪਹੁੰਚਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਵੀ ਕੋਈ ਆਪਦੇ ਏਰੀਏ ਦੀ ਕੋਈ ਜ਼ਮੀਨ ਵਗੈਰਾ ਖਰੀਦਣਾ ਚਾਹੁੰਦੇ ਹੋ ਤਾਂ ਸਾਡੇ ਪੇਜ ਨਾਲ ਤੁਸੀਂ ਜੁੜ ਸਕਦੇ ਹੋ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਜਲਦੀ ਮੁਲਾਕਾਤ ਹੋਊਗੀ, ਤਦ ਤੱਕ ਲਈ ਰੱਬ ਰਾਖਾ।